ਹੈਲੋ, ਸਤਿ ਸ਼੍ਰੀ ਅਕਾਲ ਮੇਰੇ ਵੀਰੋ ਤੇ ਭੈਣੋ। ਆਪਾਂ ਫਿਰਦੇ ਹਾਂ ਬਾਜ਼ਾਰ ਫਰੀਦਕੋਟ ਦੇ। ਦੇਖੋ ਫਰੀਦਕੋਟ ਦਾ ਮੇਨ ਬਾਜ਼ਾਰ, ਲਹਿਰਾਂ ਬਹਿਰਾਂ ਲੱਗੀਆਂ ਪਈਆਂ। ਦੇਖੋ, ਆਪਾਂ ਪੂਰਾ ਅੰਦਰ ਗਏ ਸੀਗੇ ਪੈਦਲ ਚੱਲ ਕੇ। ਦੇਖੋ ਦੇਖੋ ਸਾਡਾ ਮੇਨ ਬਾਜ਼ਾਰ ਫਰੀਦਕੋਟ ਦਾ। ਦੇਖੋ ਕਿੰਨਾ ਘੈਂਟ ਆ। ਮਟਰ, ਮਿਰਚਾਂ, ਹਰੇ ਮਟਰ ਪਏ ਨੇ। ਆ ਐਕਟਿਵਾ ਖੜੀਆਂ ਨੇ, ਬਹੁਤ ਮਾੜਾ ਹਾਲ ਆ। ਵਿੱਚ ਐਕਟਿਵਾ ਲੈ ਕੇ ਵੜ ਜਾਂਦੇ ਆ ਕਈ, ਵੱਡੇ ਸਾਧਨ ਵੀ ਲੈ ਕੇ ਵਿੱਚ ਫਸ ਜਾਂਦੇ ਆ। ਇਹ ਮੇਨ ਬਾਜ਼ਾਰ ਹੈ ਫਰੀਦਕੋਟ ਦਾ, ਬਾਬਾ ਫਰੀਦ ਗਲੀ ਗਲੀ ਦਾ। ਦੇਖੋ ਕਿੰਨਾ ਸੋਹਣਾ ਸੋਹਣਾ ਸਮਾਨ ਆ। ਦੇਖੀ ਚਲੋ, ਆਪਾਂ ਤੁਹਾਨੂੰ ਦਿਖਾਉਣੇ ਆ ਮੋੜ ਤਾਈਂ। ਆ ਲੈਸਾਂ ਹੀ ਲੈਸਾਂ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਗਾਇਸ। ਬੈਗ ਲੈ ਲਓ ਭੈਣੋ, ਸੂਟ ਲੈ ਲਓ, ਨਾਲ ਹੀ ਸੂਟ ਪਏ ਆ ਬੜੇ ਘੈਂਟ ਘੈਂਟ। ਆ ਦੇਖੋ ਬੀਬੀਆਂ, ਜਿੱਥੇ ਕੋਈ ਸੇਲ ਵਾਲਾ ਸਮਾਨ ਹੁੰਦਾ, ਬੀਬੀਆਂ ਉੱਥੇ ਹੀ ਢੇਰ ਲਾ ਦਿੰਦੀਆਂ। ਚਲੋ ਜੀ, ਚਲੋ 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 ਚਲੋ। ਆਹ ਲੱਗੀ ਪਈ ਆ ਲਹਿੰਗਿਆਂ ਦੀ ਸੇਲ। ਬੱਲੇ ਬੱਲੇ, ਲਹਿੰਗੇ ਆ ਗਏ। ਆ ਦੇਖੋ ਮੋਟਰਸਾਈਕਲ, ਸਕੂਟਰੀਆਂ ਕਿਵੇਂ ਖੜੀਆਂ ਇਹ। ਦੇਖੋ ਦੇਖੋ, ਬਾਜ਼ਾਰ ਦੇ ਵਿੱਚ ਬਹੁਤ ਮਾੜਾ ਹਾਲ ਆ। ਤੇ ਸੁਨਿਆਰਾ ਫਿਰਦੇ ਆ ਇੱਥੇ ਸੁਨਿਆਰੇ। ਚਲੋ ਜੀ, ਹੁਣ ਆਪਾਂ ਬਸ ਕੀ ਕਹਿੰਦੇ ਹੁੰਦੇ ਆ, ਵੀਡੀਓ ਬੰਦ ਕਰਾਂਗੇ, ਕਿਉਂਕਿ ਅੱਗੇ ਕਾਫੀ ਬਾਜ਼ਾਰ ਬਾਬਾ ਫਰੀਦ ਦੇ ਮੇਲੇ ਦੀ ਤਿਆਰੀ ਹੋ ਰਹੀ ਆ। ਤੇ ਫਿਰ ਆਪਾਂ ਹੁਣ ਫੋਨ ਕਰ ਦਿੰਨੇ ਆ ਬੰਦ। ਚਲੋ ਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ।